ਜਿਹੜੇ ਰੱਬ ਦਾ ਨਾਂ ਲੈ ਰਹੇ ਆ। ਕਲਯੁਗ ਦਾ ਟਾਈਮ ਹੈ ਇਹ, ਨਾ ਰੱਬ ਦਾ ਨਾਂ ਲੈਣ ਦੇਵੇ, ਨਾ ਸੁਣਨ ਦੇਵੇ। ਸਾਡੇ ਪਿੰਡ ਇੱਕ ਬੁੜ੍ਹੀ ਮਰੀ 102 ਸਾਲਾਂ ਦੀ ਹੋ ਕੇ, ਕਦੇ ਮੰਦਰ ਨਹੀਂ ਗਈ ਸੀ, ਕਦੇ ਗੁਰਦੁਆਰੇ ਨਹੀਂ ਗਈ ਸੀ। ਤੇ ਜਿੱਦੇ ਮਰਨ ਲੱਗੀ, ਉਹਦੇ ਪੜੋਤਿਆਂ ਨੂੰ ਪਤਾ ਲੱਗ ਗਿਆ। ਪੜੋਤੇ ਆਂਹਦੇ, ਬੇਬੇ ਵਾਹਿਗੁਰੂ ਵਾਹਿਗੁਰੂ ਕਹਿ। ਬੁੜ੍ਹੀ ਟੁੱਟ ਕੇ ਪੈ ਗਈ, ਆਂਹਦੀ, ਨਪੁੱਤਿਓ ਕਿਉਂ ਤਪਾਉਣੇ ਹੋ, ਜਦੋਂ ਸਾਰੀ ਉਮਰ ਨਹੀਂ ਮੈਂ ਇਹਦਾ ਨਾਂ ਲਿਆ, ਹੁਣ 2 ਮਿੰਟਾਂ ਨਾਲ ਕੀ ਹੋ ਜੂ? ਉਹ ਆਂਹਦੇ ਹੋ ਜੂ। ਕਹਿੰਦੀ ਕੀ ਹੋ ਜੂ? ਕਹਿੰਦੇ ਤੇਰਾ ਰੱਬ ਗੁਨਾਹ ਮਾਫ ਕਰ ਦੂ, ਰੱਬ ਤੇਰਾ ਜਨਮ ਸਫਲਾ ਕਰ ਦੂ। ਕਹਿੰਦੀ ਆਪਦਾ ਕਰਾ ਲਓ, ਆਪਦਾ ਕਰਾ ਲਓ ਜਨਮ ਸਫਲਾ, ਆਪਦੀਆਂ ਮਾਵਾਂ ਦੇ ਕਰਾ ਲਓ ਗੁਨਾਹ ਮਾਫ, ਮੈਨੂੰ ਤਾਂ ਲੋੜ ਨਹੀਂ, ਹਵਾ ਛੱਡ ਦਿਓ, ਮੇਰੀ ਜਾਨ ਨਿਕਲ ਜਾਣ ਦਿਓ। ਉਹ ਇੱਕ ਵਿੱਚ ਸਿਆਣਾ ਬੰਦਾ ਖੜਾ ਸੀ ਕੋਈ ਮੇਜਰ ਵਰਗਾ, ਉਹ ਆਂਹਦਾ ਮੇਰੀ ਗੱਲ ਸੁਣ, ਐਂ ਤਾਂ ਬੇਬੇ ਇਹ ਰੱਬ ਦਾ ਨਾਂ ਲੈਂਦੀ ਨਹੀਂ, ਮੈਂ ਤੁਹਾਨੂੰ ਜੁਗਤ ਦੱਸ ਦਿੰਦਾ, ਰੱਬ ਦਾ ਨਾਂ ਆ ਜਾਊਗਾ। ਅਖੇ ਕਿਵੇਂ? ਕਹਿੰਦਾ ਸਰਦੂਲਗੜ੍ਹ ਵਗ ਜਾਓ। ਆਂਹਦੇ ਕੀ ਕੰਮ ਹੈ? ਆਂਹਦਾ ਉੱਥੇ ਇਹਦੀ ਪੋਤੀ ਵਿਆਹੀ ਹੈ, ਪ੍ਰਾਹੁਣੇ ਨੂੰ ਚੜ੍ਹਾ ਲਿਆਓ। ਮੈਂ ਦਿੱਤਾ ਹੈ। ਕਿੱਧਰ ਬੁੜ੍ਹੀ ਦਾ ਬਾਨਾ, ਕਿੱਧਰ ਹਲ ਉਖੜੂ। ਪ੍ਰਾਹੁਣਾ ਕੀ ਕਰੂਗਾ? ਉਹ ਆਂਹਦਾ ਮੇਰੀ ਸਾਰੀ ਗੱਲ ਤਾਂ ਸੁਣ ਲਓ, ਪ੍ਰਾਹੁਣੇ ਦਾ ਨਾਂ ਹੈ ਸਤਨਾਮ। ਆਪਾਂ ਇਹਦੇ ਸਾਹਮਣੇ ਖੜਾ ਕੇ ਆਖਾਂਗੇ, ਬੇਬੇ ਆਹ ਕੌਣ ਹੈ? ਸਤਨਾਮ, ਸਤਨਾਮ। ਉਹ ਮੁੰਡਿਆਂ ਦੇ ਗੱਲ ਜਚ ਗਈ ਵੀ ਉਹ ਬੁੜ੍ਹਾ ਗੱਲ ਬਾਹਲੀ ਤਕੜੀ ਕਰਦਾ, ਚੱਕਤੀ ਟਾਟਾ ਸੂਮੋ, ਲਿਆਂਦਾ ਪ੍ਰਾਹੁਣਾ। 5 ਕੁ ਮਿੰਟ ਰਹਿੰਦੇ ਸੀ ਬੇਬੇ ਦੇ ਦਸਵੇਂ ਦਵਾਰ 'ਚ ਪਹੁੰਚਣ ਚ, ਲਿਆ ਕੇ ਸਾਹਮਣੇ ਖੜਾਤਾ। ਅਖੇ ਬੇਬੇ ਸਿਆਣਦੀ ਐ? ਕਹਿੰਦੀ ਹਾਂ ਸਿਆਣਦੀ ਆ। ਕਹਿੰਦੇ ਕੌਣ ਐ? ਉਹ ਸਾਰਿਆਂ ਨੇ ਕੰਨ ਚੱਕ ਲਏ ਵੀ ਹੁਣ ਆਖੂਗੀ ਆਪਣਾ ਸਤਨਾਮ ਸਿਉਂ ਐ, ਚੱਲ ਪ੍ਰਾਹੁਣੇ ਦਾ ਕਰਕੇ ਸਿਉਂ ਕਹਿ ਦੂੰ, ਜਨਮ ਤਾਂ ਫੇਰ ਵੀ ਸਫਲਾ ਹੋਊ। ਅਖੇ ਬੇਬੇ ਕੌਣ ਐ? ਕਹਿੰਦੀ ਭੁੰਡੋ ਦਾ ਪ੍ਰਾਹੁਣਾ ਐ। ਉਹ ਆਂਹਦੇ ਇਹਦਾ ਨਾਂ ਕੀ ਐ? ਕਹਿੰਦੀ ਨਾਂ ਨਹੀਂ ਮੈਨੂੰ ਪਤਾ ਹੈ, ਭੁੰਡੋ ਦਾ।